ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਗਾਂ ਵਾਲਿਓ, ਪਹਿਲਾਂ ਆਪ ਜੀ ਨੇ ਸਾਕਾ ਨਨਕਾਣਾ ਸਾਹਿਬ ਦੇ ਸਭ ਤੋਂ ਛੋਟੀ ਉਮਰ ਦੇ ਸ਼ਹੀਦ ਭਾਈ ਦਰਬਾਰਾ ਸਿੰਘ ਬਾਰੇ ਸੁਣਿਆ। ਆਓ ਅੱਜ ਹੁਣ ਆਪਾਂ ਉਹਨਾਂ ਦੇ ਪਿਤਾ sardar kehar singh ਦੇ ਜੀਵਨ ਤੇ ਸੰਖੇਪ ਜਿਹੀ ਝਾਤ ਮਾਰੀਏ। ਪਿਆਰ ਨਾਲ ਜਪੋ ਜੀ ਸਤਿਨਾਮ ਸ਼੍ਰੀ ਵਾਹਿਗੁਰੂ। ਸਾਧ ਸੰਗਤ ਜੀ, sardar kehar singh ਦਾ ਜਨਮ ਪਿਤਾ ਜੀਵਨ ਸਿੰਘ ਦੇ ਘਰ ਮਾਤਾ ਹਰਨਾਮ ਕੌਰ ਦੀ ਕੁੱਖੋਂ ਪੰਜਾਬ ਦੇ ਮਸ਼ਹੂਰ ਸ਼ਹਿਰ ਜਰਗ 'ਚ ਹੋਇਆ, ਜੋ ਲੁਧਿਆਣੇ 'ਚ ਪੈਂਦਾ ਹੈ। ਸਰਦਾਰ ਜੀ ਹੁਣੀ ਤਿੰਨ ਭਰਾ ਸਨ। ਕੇਹਰ ਸਿੰਘ ਪੜ੍ਹਾਈ ਦੇ ਨਾਲ ਨਾਲ ਬਚਪਨ ਤੋਂ ਹੀ ਗੁਰਬਾਣੀ ਦਾ ਪ੍ਰੇਮੀ ਸੀ। ਸਰੀਰ ਚੰਗਾ ਨਿਰੋਆ ਤੇ ਸੁਡੌਲ ਹੋਣ ਕਰਕੇ ਅਠਾਰਾਂ ਕੁ ਸਾਲ ਦੀ ਉਮਰ ਵਿੱਚ ਅੰਗਰੇਜ਼ ਫੌਜ 'ਚ ਨੌਕਰੀ ਮਿਲ ਗਈ। ਦਸ ਕੁ ਸਾਲਾਂ 'ਚ ਆਮ ਸਿਪਾਹੀ ਤੋਂ ਹੌਲਦਾਰ ਬਣ ਗਏ ਤੇ ਗੁਰੂ ਪਿਆਰਿਓ, sardar kehar singh ਨੂੰ ਸ਼ਿਕਾਰ ਦਾ ਬੜਾ ਸ਼ੌਂਕ ਸੀ ਤੇ ਹੌਲਦਾਰ ਦੀ ਪੋਸਟ ਤੇ ਹੀ ਅਸਾਮ ਵੱਲ ਡਿਊਟੀ ਲੱਗ ਗਏ। ਸਰਦਾਰ ਜੀ ਦਾ ਨਿਸ਼ਾਨਾ ਬਹੁਤ ਵਧੀਆ ਸੀ ਤੇ ਦਲੇਰ ਵੀ ਬੜੇ ਸਨ। ਨਾਲ ਦੇ ਸਾਥੀ ਵੇਖ ਕੇ ਦੰਗ ਰਹਿ ਜਾਂਦੇ। ਅਸਾਮ ਡਿਊਟੀ ਸਮੇਂ ਇੱਕ ਅੰਗਰੇਜ਼ ਅਫਸਰ, ਜੋ ਖੁਦ ਸ਼ਿਕਾਰ ਦਾ ਬੜਾ ਸ਼ੌਂਕੀ ਸੀ, ਸ਼ਿਕਾਰ ਸਮੇਂ sardar kehar singh ਨੂੰ ਨਾਲ ਰੱਖਣ ਲੱਗ ਪਿਆ। ਇੱਕ ਦਿਨ ਸ਼ਿਕਾਰ ਤੇ ਗਏ ਤਾਂ ਅਚਾਨਕ ਸ਼ੇਰ ਦੀ ਆਵਾਜ਼ ਸੁਣਾਈ ਦਿੱਤੀ। ਆਵਾਜ਼ ਸੁਣ ਕੇ ਅੰਗਰੇਜ਼ ਅਫਸਰ ਤਾਂ ਭੱਜ ਕੇ ਰੁੱਖ ਤੇ ਚੜ੍ਹ ਗਿਆ, ਪਰ ਕੇਹਰ ਸਿੰਘ ਨਾ ਚੜ੍ਹਿਆ। ਅਫਸਰ ਨੇ ਬਹੁਤ ਕਿਹਾ, ਕੇਹਰ ਸਿੰਘ ਉੱਪਰ ਆ ਜਾਓ, ਉੱਪਰ ਆ ਜਾਓ ਕੇਹਰ ਸਿੰਘ। ਤਾਂ ਕੇਹਰ ਸਿੰਘ ਨੇ ਜਵਾਬ ਦਿੱਤਾ, ਜਨਾਬ, ਪੰਜਾਬੀ 'ਚ ਸ਼ੇਰ ਨੂੰ ਕੇਹਰ ਵੀ ਕਹਿੰਦੇ ਆ, ਉਹ ਵੀ ਕੇਹਰ ਤੇ ਮੈਂ ਵੀ ਕੇਹਰ। ਤੁਸੀਂ ਅੱਜ ਬੈਠ ਕੇ ਦੋ ਸ਼ੇਰਾਂ ਦਾ ਮੁਕਾਬਲਾ ਵੇਖੋ। ਫਿਰ ਇੰਨੇ ਨੂੰ ਸ਼ੇਰ ਸਾਹਮਣੇ ਆ ਗਿਆ ਤੇ ਸਰਦਾਰ ਜੀ ਨੂੰ ਵੇਖ ਕੇ ਸ਼ੇਰ ਨੇ ਹਮਲਾ ਕੀਤਾ ਤਾਂ ਕੇਹਰ ਸਿੰਘ ਨੇ ਉਛਲੇ ਹੋਏ ਸ਼ੇਰ ਦੇ ਮੂੰਹ 'ਚ ਐਸਾ ਨੇਜਾ ਉਡਾਇਆ ਕਿ ਸੰਘ ਪਾੜ ਦਿੱਤਾ। ਸਾਧ ਸੰਗਤ ਜੀ, ਆਮ ਸ਼ੇਰ ਦਾ ਸ਼ਿਕਾਰ ਬੰਦੂਕ ਜਾਂ ਤਲਵਾਰ ਨਾਲ ਕਰਦੇ ਆ, ਪਰ sardar kehar singh ਨੇ ਨੇਜੇ ਨਾਲ ਕੀਤਾ।
ਸ਼ੇਰ ਥੱਲੇ ਡਿੱਗ ਪਿਆ, ਥੋੜ੍ਹਾ ਸਮਾਂ ਤੜਫਿਆ ਤੇ ਸ਼ੇਰ ਸਦਾ ਦੀ ਨੀਂਦ ਸੌਂ ਗਿਆ। ਸ਼ੇਰ ਨੂੰ ਮਰਿਆ ਵੇਖ ਅਫਸਰ ਥੱਲੇ ਉਤਰਿਆ ਤਾਂ ਸਰਦਾਰ ਜੀ ਦੀ ਉਸੇ ਰੂਪ 'ਚ ਆਪਣੇ ਕੈਮਰੇ ਨਾਲ ਫੋਟੋ ਖਿੱਚ ਲਈ। ਜੋ ਆਪ ਜੀ ਵੇਖ ਰਹੇ ਹੋ, ਇਹ ਉਹੀ ਫੋਟੋ ਹੈ ਜੋ ਅੰਗਰੇਜ਼ ਅਫਸਰ ਨੇ ਆਪਣੇ ਕੈਮਰੇ ਨਾਲ ਖਿੱਚੀ ਸੀ। ਸਾਧ ਸੰਗਤ ਜੀ, ਅਸਾਮ 'ਚ ਰਹਿੰਦਿਆਂ ਇੱਕ ਵਿਧਵਾ ਸਿੰਘਣੀ ਰਤਨ ਕੌਰ ਦੇ ਨਾਲ sardar kehar singh ਦਾ ਵਿਆਹ ਹੋ ਗਿਆ। ਪੋਹ ਦੇ ਮਹੀਨੇ ਪੁੱਤਰ ਨੇ ਜਨਮ ਲਿਆ ਤਾਂ ਨਾਮ ਰੱਖਿਆ ਦਰਬਾਰਾ ਸਿੰਘ, ਜਿਸ ਨੂੰ ਸਾਕਾ ਨਨਕਾਣਾ ਸਾਹਿਬ ਦਾ ਸਭ ਤੋਂ ਛੋਟੀ ਉਮਰ ਦਾ ਸ਼ਹੀਦ ਕਹਿ ਕੇ ਯਾਦ ਕੀਤਾ ਜਾਂਦਾ ਹੈ। ਪੁੱਤ ਅਜੇ ਇੱਕੀ ਕੁ ਦਿਨਾਂ ਦਾ ਸੀ ਜਦੋਂ ਮਾਤਾ ਰਤਨ ਕੌਰ ਚਲਾਣਾ ਕਰ ਗਈ। ਮਾਂ ਦੇ ਤੁਰ ਜਾਣ ਕਰਕੇ ਜੰਮਦੇ ਜਵਾਕਾਂ ਨੂੰ ਸਾਂਭਣਾ ਬੜਾ ਔਖਾ ਸੀ, ਪਰ ਫਿਰ ਵੀ ਦਾਦੀ ਨੇ ਸਾਂਭ ਸੰਭਾਲ ਵਿੱਚ ਕੋਈ ਕਸਰ ਨਹੀਂ ਛੱਡੀ। ਇੱਕੀ ਸਾਲਾਂ ਬਾਅਦ ਨੌਕਰੀ ਤੋਂ ਰਿਟਾਇਰ ਹੋ ਕੇ ਘਰ ਆਏ। ਸੱਤ ਰੁਪਏ ਮਹੀਨਾ ਪੈਨਸ਼ਨ ਲੱਗ ਗਈ। ਸਾਧ ਸੰਗਤ ਜੀ, ਕੇਹਰ ਸਿੰਘ ਡਿਊਟੀ ਦੇ ਸਮੇਂ ਵੀ ਨਾਮ ਬਾਣੀ ਦਾ ਬੜਾ ਨੇਮੀ ਸੀ, ਕਦੇ ਨਾਗਾ ਨਹੀਂ ਸੀ ਪਾਇਆ। ਜਦੋਂ ਨਨਕਾਣਾ ਸਾਹਿਬ ਦੇ ਹਾਲਾਤਾਂ ਬਾਰੇ ਪਤਾ ਲੱਗਾ ਤਾਂ ਸ਼ਹੀਦੀ ਜਥੇ ਵਿੱਚ ਆਪਣਾ ਨਾਮ ਲਿਖਾ ਦਿੱਤਾ। ਕੇਸੀ ਇਸ਼ਨਾਨ ਕਰਕੇ ਬਾਣਾ ਪਾ ਕੇ ਤਿਆਰ ਹੋ ਗਏ। ਅੱਜ ਦਾੜਾ ਵੀ ਖੁੱਲ੍ਹਾ ਛੱਡਿਆ ਹੈ, ਅੱਗੇ ਬੰਨ੍ਹ ਲੈਂਦੇ ਸੀ। ਖੁੱਲ੍ਹਾ ਦਾੜਾ, ਧੁੰਨੀ ਤੱਕ ਚੌੜਾ ਪ੍ਰਕਾਸ਼ ਹੁੰਦਾ ਸੀ। ਪੂਰੇ ਦਰਸ਼ਨੀ ਸਿੰਘ। ਪਿਤਾ ਨੂੰ ਤਿਆਰ ਹੋਇਆ ਵੇਖ ਕੇ ਪੁੱਤਰ ਦਰਬਾਰਾ ਸਿੰਘ ਨੇ ਨਾਲ ਜਾਣ ਦੀ ਜਿੱਦ ਕੀਤੀ। ਉਸ ਨੂੰ ਵੀ ਨਾਲ ਲੈ ਕੇ ਚੱਲ ਪਏ ਸ਼ਹੀਦ ਹੋਣ ਲਈ। ਜਥੇ ਦੇ ਸਮੇਤ ਨਨਕਾਣਾ ਸਾਹਿਬ ਪਹੁੰਚੇ। ਨਰੈਣੂ ਮਹੰਤ ਦੇ ਗੁੰਡਿਆਂ ਵੱਲੋਂ ਜਦੋਂ ਖੂਨ ਦੀ ਹੋਲੀ ਖੇਡੀ ਗਈ ਤਾਂ sheran da shikari ਸੂਰਵੀਰ ਯੋਧੇ sardar kehar singh ਵਾਹਿਗੁਰੂ ਵਾਹਿਗੁਰੂ ਜਪਦਿਆਂ ਸ਼ਾਂਤ ਚਿੱਤ ਰਹੇ, ਭਾਣਾ ਮਿੱਠਾ ਕਰਕੇ ਮੰਨਦਿਆਂ ਸ਼ਹੀਦੀ ਪਾ ਗਏ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਪੁੱਤ ਤੇ ਪੋਤਰੇ ਦੀ ਸ਼ਹੀਦੀ ਦੀ ਖਬਰ ਜਦੋਂ ਬਜ਼ੁਰਗ ਮਾਂ ਨੂੰ ਮਿਲੀ ਤਾਂ ਆਖਰੀ ਦਰਸ਼ਨ ਕਰਨ ਦੇ ਲਈ ਨਨਕਾਣਾ ਸਾਹਿਬ ਪਹੁੰਚੀ। ਟੋਟੇ ਹੋਈਆਂ ਲਾਸ਼ਾਂ ਦੇ ਢੇਰ ਲੱਗੇ ਹੋਏ ਸਨ। ਲੱਭਦਿਆਂ ਲੱਭਦਿਆਂ ਮਾਂ ਨੂੰ ਪੁੱਤ ਦੀ ਇੱਕ ਲੱਤ ਲੱਭ ਗਈ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਕੇਹਰ ਸਿੰਘ ਦੀ ਲੱਤ ਦੇ ਉੱਪਰ ਇੱਕ ਵੱਡਾ ਚਟਾਕ ਸੀ, ਇੱਕ ਨਿਸ਼ਾਨ ਸੀ ਵੱਡਾ ਸਾਰਾ।
ਕੁਦਰਤੀ ਲੱਤ ਵੀ ਉਹੀ ਲੱਭ ਗਈ। ਉਸ ਲੱਤ ਨੂੰ ਸਾਰਾ ਦਿਨ ਮਾਂ ਨੇ ਸੀਨੇ ਨਾਲ ਲਾਈ ਰੱਖਿਆ। ਸਾਰਿਆਂ ਨੂੰ ਦੱਸੇ, ਆ ਮੇਰੇ ਸ਼ੇਰਾਂ ਦੇ ਸ਼ਿਕਾਰੀ ਪੁੱਤ ਸ਼ਹੀਦ ਕੇਹਰ ਸਿੰਘ ਦੀ ਲੱਤ ਆ। ਜਿਗਰਾ ਦੇਖੋ ਮਾਂ ਦਾ ਸਾਧ ਸੰਗਤ, ਧੰਨ ਉਹ ਮਾਂ ਜੋ ਐਸੇ ਹਾਲਾਤਾਂ ਚੋਂ ਗੁਜ਼ਰੀ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਸਾਧ ਸੰਗਤ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮਾਤਾ ਜੀ ਦੀ ਪੈਨਸ਼ਨ ਲਾਈ ਗਈ, ਜੋ ਉਹਨਾਂ ਦੇ ਆਖਰੀ ਸਾਹ ਤੱਕ ਮਿਲਦੀ ਰਹੀ ਤੇ ਮਾਤਾ ਜੀ ਪੰਜ ਨਵੰਬਰ ਉੱਨੀ ਸੌ ਪੈਂਤੀ ਨੂੰ ਅਕਾਲ ਚਲਾਣਾ ਕਰ ਗਏ। ਪਿਤਾ ਸ਼ਹੀਦ ਕੇਹਰ ਸਿੰਘ ਜੀ ਤੇ ਉਹਨਾਂ ਦੇ ਪੁੱਤਰ ਸ਼ਹੀਦ ਦਰਬਾਰਾ ਸਿੰਘ ਜੀ ਤੇ ਸਿੱਦਕੀ ਮਾਤਾ ਦੇ ਚਰਨਾਂ ਤੇ ਕੋਟਾਨ ਕੋਟ ਪ੍ਰਣਾਮ। ਗੁਰੂ ਸਾਹਿਬ ਨੇ ਜਿੰਨੀ ਕਿਰਪਾ ਕੀਤੀ, ਜਿੰਨੀ ਬਖਸ਼ਿਸ਼ ਕੀਤੀ, ਓਨੀ ਆਪ ਜੀ ਦੇ ਸਾਹਮਣੇ ਰੱਖੀ ਹੈ। ਸਾਧ ਸੰਗਤ, ਸਤਿਗੁਰੂ ਕਿਰਪਾ ਕਰਨ, ਹੋਈਆਂ ਭੁੱਲਾਂ ਦੀ ਮਾਫੀ ਬਖਸ਼ੋ। ਆਗਿਆ, ਬੁਲਾਓ ਫਤਿਹ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।